ਨਾਬਾਲਗ ਲੜਕੀ ਦੀ ਘਰ ਵਿੱਚ ਲਟਕਦੀ ਮਿਲੀ ਲਾਸ਼, ਪਰਿਵਾਰ ਨੇ ਜਬਰ ਜਨਾਹ ਅਤੇ ਹੱਤਿਆ ਦੀ ਜਤਾਈ ਸ਼ੰਕਾ। Ferozepur ਦੇ ਸਰਹੱਦੀ ਪਿੰਡ Gatti Rajoke ਵਿੱਚ ਇੱਕ ਪਰਿਵਾਰ ਦੇ ਘਰ ਵਿੱਚ ਨਾਬਾਲਗ ਲੜਕੀ ਦੀ ਲਟਕ ਰਹੀ ਲਾਸ਼ ਬਰਾਮਦ ਹੋਈ ਹੈ, ਜਿਸ ਨੂੰ ਦੇਖ ਕੇ ਪਰਿਵਾਰ ਦਾ ਰੋ-ਰੋ ਬੁਰਾ ਹਾਲ ਹੋਇਆ। ਉੱਥੇ ਹੀ ਉਹ ਪਰਿਵਾਰ ਨੇ ਇਸ ਘਟਨਾ ਦੀ ਜਾਂਚ ਕਰਨ ਦੀ ਮੰਗ ਕੀਤੀ ਹੈ ਅਤੇ ਉਹਨਾਂ ਨੇ ਸ਼ੰਕਾ ਜਤਾਈ ਹੈ ਕਿ ਉਹਨਾਂ ਦੀ ਬੇਟੀ ਨਾਲ ਜਬਰ ਜਨਾਹ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। Ferozepur ਵਿੱਚ ਲੱਗਦਾ ਹੈ ਕਿ ਕਾਨੂੰਨ ਦਾ ਖੌਫ ਇਸ ਤਰ੍ਹਾਂ ਖਤਮ ਹੁੰਦਾ ਜਾ ਰਿਹਾ ਹੈ। ਸਮਾਜ 'ਚੋਂ ਸ਼ਰਾਰਤੀ ਅਨਸਰਾਂ ਦੇ ਮਨਾਂ ਵਿੱਚੋਂ ਡਰ ਖਤਮ ਹੋ ਗਿਆ ਹੈ, ਜਿਸ ਕਰਕੇ ਆਏ ਦਿਨ ਕੋਈ ਨਾ ਕੋਈ ਵਾਰਦਾਤ ਸੁਣਨ ਨੂੰ ਮਿਲ ਰਹੀ ਹੈ। ਬੀਤੇ ਦਿਨੀ Ferozepur ਦੇ ਪਿੰਡ Gatti Rajoke ਵਿਖੇ ਇੱਕ ਨਾਬਾਲਗ ਲੜਕੀ ਦੀ ਘਰ ਵਿੱਚ ਰੱਸੇ ਨਾਲ ਲਟਕਦੀ ਲਾਸ਼ ਬਰਾਮਦ ਹੋਈ। ਪੀੜਤ ਪਰਿਵਾਰ ਨੇ ਆਸ਼ੰਕਾ ਜਤਾਈ ਹੈ ਕਿ ਉਹਨਾਂ ਦੀ ਬੇਟੀ ਨੇ ਆਤਮ ਹੱਤਿਆ ਨਹੀਂ ਕੀਤੀ, ਉਸ ਦਾ ਕਤਲ ਕੀਤਾ ਗਿਆ ਹੈ। ਉਹਨਾਂ ਨੇ ਉਸ ਨਾਲ ਜਬਰ ਜਨਾਹ ਹੋਣ ਦੀ ਵੀ ਸ਼ੰਕਾ ਜਤਾਈ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸਿਵਲ ਹਸਪਤਾਲ Ferozepur ਦੇ ਡਾਕਟਰਾਂ ਨੇ ਲਾਸ਼ ਨੂੰ ਫਰੀਦਕੋਟ ਮੈਡੀਕਲ ਕਾਲਜ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਫਰੀਦਕੋਟ ਵਿਖੇ ਇਸ ਤਰ੍ਹਾਂ ਦੇ ਕੇਸ ਲਈ ਸਪੈਸ਼ਲ ਟੀਮ ਬਣਾਈ ਗਈ ਹੈ ਔਰ ਜਿੱਥੇ ਉਸ ਦਾ ਪੋਸਟਮਾਰਟਮ ਕੀਤਾ ਜਾਵੇਗਾ। ਉਧਰ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾ ਨੂੰ ਅੰਜਾਮ ਦੇਣ ਤੋਂ ਠੱਲ੍ਹ ਪਾਈ ਜਾ ਸਕੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। Ferozepur ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਤੁਹਾਡਾ?
ਜਮਨਾ।
ਜਮਨਾ, ਕਿੱਥੋਂ ਦੇ ਰਹਿਣ ਵਾਲੇ ਤੇ ਕੀ?
ਪਿੰਡ Gatti Rajoke.
ਹਾਂਜੀ, ਕੀ ਹੋਇਆ?
ਜੀ ਸਾਡੇ ਨਾਲ, ਮੇਰੀ ਕੁੜੀ ਨਾਲ ਧੱਕਾ ਹੀ ਹੋ ਗਿਆ। ਮੇਰੀ ਕੁੜੀ ਦੀ ਮਰਨ ਕੱਲ੍ਹ ਮੌਤ ਹੋ ਗਈ।
ਕਿਸ ਤਰ੍ਹਾਂ?
ਮੈਂ 2:30 ਵਜੇ ਕਰੀਬਨ ਮੈਂ ਬਾਹਰ ਇੱਕ ਮਰਾ ਗਈ, ਮੈਂ ਉੱਥੇ ਚਲੀ ਗਈ। ਮੇਰਾ ਇੱਕ ਬੱਚਾ 15 ਸਾਲਾਂ ਦਾ ਵੀ ਹੈ, ਕਮਰੇ 'ਚ ਉਹ ਪਿਆ ਰਿਹਾ। ਉਹ ਉੱਠ ਕੇ ਤੁਰ ਫਿਰ ਨਹੀਂ ਸਕਦਾ, ਮੰਜੇ ਤੇ ਪਿਆ ਰਹਿੰਦਾ। ਮੈਂ ਆਪ ਦੀ ਗੁੜੀਆ ਨੂੰ ਉਹਦੇ ਕੋਲ ਛੱਡ ਕੇ ਆਈ। ਮੈਂ ਕਿਹਾ ਗੁੜੀਆ ਤੂੰ, ਮੈਂ ਕਿਹਾ ਵੀਰ ਦਾ ਧਿਆਨ ਰੱਖੀ ਤੇ ਮੈਂ ਕਿਹਾ ਤੂੰ ਕਿਧਰੇ ਜਾਣਾ ਨਹੀਂ। ਆਂਦੀ ਮੰਮੀ ਮੈਂ ਕਿਤੇ ਨਹੀਂ ਜਾਂਦੀ। ਵਧੀ ਹੱਸਦੀ ਖੇਡਦੀ ਮੈਂ ਘਰੇ ਛੱਡ ਕੇ ਆਈ ਹਾਂ। 2:30 ਵਜੇ ਮੈਂ ਘਰੋਂ ਤੁਰੀ ਹਾਂ। ਉਦੋਂ ਬਾਅਦ ਵਿੱਚ ਮੈਂ ਸ਼ਾਮੀ 7 ਵਜੇ ਗਈ ਘਰੇ ਵਾਪਸ। ਜੇ ਮੈਂ ਅੰਦਰ ਉਹ ਜਿਹੜੇ ਅੰਦਰ ਮੇਰਾ ਮੁੰਡਾ ਪਿਆ, ਉਹ ਬਾਹਰ ਲੱਗਿਆ ਪਿਆ, ਲਾਈਟ ਬੰਦ ਹੈ। ਜਿਹੜੇ ਅੰਦਰ ਮੇਰੀ ਕੁੜੀ ਦਾ ਆਹ ਕੰਮ ਕਤਲ ਦਾ ਕਰਕੇ ਲਮਕਾਇਆ ਪਿਆ, ਉਹ ਲਾਈਟ ਵੀ ਜਗਦੀ, ਬਾਹਰ ਵੀ ਖੁੱਲ੍ਹਾ, ਪੱਖਾ ਵੀ ਚੱਲਦਾ ਤੇ ਪਰ ਕੁੜੀ ਦੇ ਵਜਨ ਨਾਲ ਪੱਖਾ ਚੱਲਣਾ ਨਹੀਂ ਵੀ ਮਾੜਾ ਮੋਟਾ ਹਿੱਲਦਾ ਹੈ ਪੱਖਾ। ਜਦੋਂ ਕੁੜੀ ਨੂੰ ਅਸੀਂ ਵੱਢ ਕੇ ਕੱਪੜਾ ਥੱਲੇ ਲਾਇਆ ਤੇ ਉਦੋਂ ਪੱਖਾ ਆਪੇ ਗੁੱਲ।
ਤੇ ਮੇਰੀ ਕੁੜੀ ਦਾ ਸਾਨੂੰ ਸ਼ੱਕ ਹੈ ਵੀ ਉਸ ਮੁੰਡੇ ਨੇ ਕਤਲ ਕਰਕੇ ਸਾਡੇ ਘਰੇ ਮੇਰੀ ਕੁੜੀ ਨੂੰ ਆਪਦੇ ਹੱਥੀਂ ਮਾਰ ਕੇ, ਉਹਦੇ ਨਾਲ ਕੋਈ ਸ਼ਾਇਦ ਹੋਰ ਵੀ ਦੋ ਤਿੰਨ ਹੋਣ, ਇਕੱਲਾ ਨਹੀਂ ਹੈਗਾ।
ਹੂੰ। ਲਟਕਾਈ ਲਟਕਾਈ ਸੀ ਉੱਪਰ?
ਹਾਂ, ਲਟਕਾਈ ਪੱਖੇ ਤੇ।
ਨਿਸ਼ਾਨ ਵੀ ਹੈਗੇ ਨੇ?
ਹਾਂਜੀ।
ਕਿਸ ਤਰ੍ਹਾਂ ਦੇ ਨਿਸ਼ਾਨ ਸੀਗੇ?
ਨਿਸ਼ਾਨ ਵੀ। ਹਾਂ, ਇੱਥੇ ਨਿਸ਼ਾਨ।
ਅੱਛਾ, ਨਿਸ਼ਾਨ ਸੀਗੇ।
ਹਾਂ, ਨਿਸ਼ਾਨ, ਹੋਰ ਕੁਛ ਨਹੀਂ ਹੈ।
ਪੜ੍ਹਦੀ ਸੀ ਕੁੜੀ?
ਹਾਂਜੀ, ਥੱਲੇ ਕੋਈ ਸਪੋਰਟ ਨਹੀਂ ਬੈੱਡ ਦੇ, ਕੋਈ ਕੁਛ ਨਹੀਂ ਹੈਗਾ।
ਕਿੰਨਵੀਂ ਚ ਪੜ੍ਹਦੀ?
10ਵੀਂ ਚ ਹੋਣੀ, ਪਹਿਲਾਂ 9ਵੀਂ ਚ ਸੀ। ਤੇ ਹੁਣ ਹੋ ਗਈ 15 ਸਾਲ।
ਕਿੰਨੀ ਉਮਰ? ਕੀ ਨਾਮ ਸੀ?
ਸੁਨੀਤਾ ਕੌਰ।
ਠੀਕ ਹੈ। ਤੇ ਆ ਕੇ ਦੇਖਿਆ?
ਹਾਂਜੀ, ਮੈਂ ਆ ਕੇ ਹਾਂ, ਜਦੋਂ ਮੈਂ ਅੰਦਰ ਨਿਗਾਹ ਮਾਰੀ ਮੇਰੀ ਉਦੋਂ ਜਾਨ ਹੀ ਨਿਕਲ ਗਈ ਵੇਖ ਕੇ।
ਜੋ ਉਹਦਾ ਡੈਡ ਬੋਡੀ ਹੋਰ ਕੀ ਮੰਗੇ ਤੁਹਾਡੇ?
ਹੁਣ ਮੇਰੀ ਮੰਗ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਨਾਲ ਬਹੁਤ ਵੱਡਾ ਜ਼ੁਲਮ ਹੋ ਗਿਆ, ਕਿਸੇ ਨੇ ਕਤਲ ਕਰਤਾ। ਤੇ ਉਹਨਾਂ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇੱਕ ਮੇਰੀ ਬੱਚੀ ਘਰ ਦੇ ਵਿੱਚ, ਮੇਰੀ ਗਰੀਬੀ, ਮੈਂ ਗਰੀਬ ਨਹੀਂ।
ਜੀ, ਕੀ ਨਾਮ ਤੁਹਾਡਾ ਜੀ?
ਗੁਰਦੀਪ ਸਿੰਘ।
ਗੁਰਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ Gatti Rajoke.
ਤੇ ਕੀ ਹੋਇਆ ਜਿਹੜਾ?
ਮੈਂ ਲੜਕੀ ਦਾ ਪਿਤਾ ਗੁਰਦੀਪ ਸਿੰਘ ਬੋਲਦਾ।
ਹੂੰ ਹੂੰ
ਅਸੀਂ ਤਾਂ ਸੁਬਾਹ 9 ਵਜੇ ਕੰਮ ਤੇ ਆ ਗਏ ਸੀ ਤੇ ਮੇਰੀ ਗੁੱਡੀਆ ਤੇ ਮੇਰੇ ਘਰ ਦੀ ਇਹ ਘਰੇ ਸੀ, ਤੇ ਉਸ ਤੋਂ ਬਾਅਦ 2:30 ਵਜੇ ਸਾਨੂੰ ਫੋਨ ਆਇਆ ਬਾਰੇ ਕਿ ਮਰਗ ਹੋ ਗਈ, ਤੇ ਮੈਂ ਘਰ ਫੋਨ ਕੀਤਾ ਤੇ ਮੇਰੀ ਗੁੱਡੀਆ ਨੇ ਚੱਕਿਆ, ਫਿਰ ਮੈਂ ਗੱਲ ਕੀਤੀ ਤੇ ਫਿਰ ਮੈਨੂੰ ਆਪਦੀ ਮੰਮੀ ਨਾਲ ਗੱਲ ਕਰਾਈ।
ਗੁੜੀਆ ਨਾਲ ਪਹਿਲਾਂ ਗੱਲ ਹੋਈ ਸੀ ਕੁਛ?
ਹਾਂਜੀ, ਹੋਈ ਸੀ 2:30 ਵਜੇ।
ਹੂੰ ਹੂੰ
ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਤੂੰ ਉੱਥੇ ਬਾਰੇ ਕੇ ਚਲੀ ਜਾ ਮਰਗ ਤੇ ਇਹ ਬਾਰੇ ਕੇ ਮਰਗ ਤੇ ਆ ਗਈ, ਤੇ ਜੋ ਕਿ ਬਾਰੇ ਕੇ ਦਾ ਮੁੰਡਾ ਹੈ, ਅਸੀਂ
ਹੂੰ ਹੂੰ। ਕਿੱਥੇ ਆਉਂਦਾ ਜਾਂਦਾ?
ਤੇ ਉਹ ਸਾਡੇ ਗੁਆਂਢੀਆਂ ਘਰ ਆਉਂਦਾ ਜਾਂਦਾ ਸੀ।
ਹੂੰ ਹੂੰ
ਤੇ ਉਹ ਬਿਨਾਂ ਮਤਲਬ ਕੁੜੀ ਨੂੰ ਬਲੈਕਮੇਲ ਰੱਖਦਾ ਸੀ ਤੇ ਨਿਗਾਹ ਮਾੜੀ ਰੱਖਦਾ ਸੀ।
ਹੂੰ
ਕਿਸੇ ਕੋਲੋਂ ਸਾਡੀ ਛੋਟੀ ਮੋਬਾਈਲ ਦਾ ਨੰਬਰ ਲੈ ਕੇ ਤੇ ਬਿਨਾਂ ਮਤਲਬ ਤੋਂ ਕੁੜੀ ਨੂੰ ਪਰੇਸ਼ਾਨ ਕਰਦਾ ਸੀ।
ਹੂੰ।
ਕੱਲ੍ਹ ਵੀ ਉਹਨੇ ਮਤਲਬ ਜਿਸ ਟਾਈਮ ਇਹ ਵਾਕਿਆ ਹੋਇਆ ਸ਼ਾਮ ਨੂੰ 5, 5:30 ਵਜੇ, ਤੇ ਉਸ ਨੇ ਤਿੰਨ ਵਾਰ ਫੋਨ ਕੀਤਾ ਤੇ ਉਹ ਕੁੜੀ ਨੇ ਚੱਕਿਆ ਨਹੀਂ।
ਹੂੰ। ਹੂੰ।
ਤੇ ਇਸ ਦਾ ਸਾਨੂੰ ਪੂਰਾ ਸ਼ੱਕ ਹੈ ਕਿ ਇਹਨੇ ਜਾ ਕੇ ਮਾਰਿਆ,
ਇਹਨੇ ਜਾ ਕੇ
ਹੂੰ, ਕਤਲ ਕੀਤਾ।
ਕਤਲ ਕੀਤਾ। ਇਹ ਇੱਕ ਨਹੀਂ, ਇਹ ਦੋ ਤਿੰਨ ਬੰਦੇ ਨੇ, ਉਹ ਅੱਗੇ ਆਪੇ ਦੱਸੇਗਾ, ਉਹਨੂੰ ਪਤਾ ਹੋਏਗਾ।
ਹੂੰ। ਕੁੜੀ ਲਟਕੀ ਸੀ ਕਿ ਬਾਅਦ 'ਚ?
ਹਾਂ, ਕੁੜੀ ਲਟਕੀ ਹੋਈ ਸੀ।
ਕਿਹਦੇ ਨਾਲ ਲਟਕੀ?
ਉੱਤੇ ਪੱਖੇ ਨਾਲ, ਛੱਤ ਦੇ ਤੇ ਛੱਤ ਦਾ, ਹਾਂ, ਤੇ ਪੱਖਾ ਥੋੜਾ ਥੋੜਾ ਛੱਤ ਨਾਲ ਲਮਕੀ ਹੋਈ
ਆ ਕੇ ਦੇਖਿਆ ਤੁਸੀਂ?
ਸੋਲ ਚੱਲਦਾ ਸੀ।
ਸੀ।
ਹੂੰ।
ਤੇ ਪੱਖਾ ਮਤਲਬ ਐਂ ਝਟਕੇ ਮਾਰਦਾ ਸੀ, ਸੁੱਚ ਆਫ ਸੀ, ਬਟਨ ਔਨ ਸੀ।
ਹੂੰ।
ਤੇ ਫਿਰ ਉਸ ਤੋਂ ਬਾਅਦ ਉਹਨੂੰ ਜਦੋਂ ਥੱਲੇ ਤਾਰਿਆ, ਫਿਰ ਪੱਖਾ ਚੱਲ ਪਿਆ। ਤੇ ਉਸ ਤੋਂ ਬਾਅਦ ਉਹਦਾ ਬਟਨ ਫਿਰ ਬੰਦ ਕੀਤਾ।
ਹੂੰ। ਕੀ ਕੁੜੀ ਦੀ ਡੈਥ ਹੋ ਚੁੱਕੀ?
ਹਾਂ, ਕੁੜੀ ਦੀ ਡੈਥ ਹੋ ਚੁੱਕੀ ਕੁੜੀ ਦਾ।
ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ, ਅਸੀਂ ਇਨਸਾਫ ਮੰਗਦੇ ਹਾਂ ਜੀ। ਇਸ ਸਬੂਤ ਹੀ ਹੋਇਆ ਪਿਆ ਜੀ, ਜਦੋਂ ਹੁਣ ਇਸ ਨੇ ਮਤਲਬ ਕਤਲ
ਹੂੰ।
ਇਹਨਾਂ ਤੇ ਕਾਰਵਾਈ ਕੀਤੀ।
ਕੀਤਾ ਹੈ ਤੇ ਇਹਨਾਂ ਦੇ ਘਰ ਵਿੱਚ ਤੇ ਨਾਬਾਲਗ ਲੜਕੀ ਹੈ।
ਨਾਬਾਲਗ ਕੁੜੀ ਸੀ? ਹੂੰ।
ਹਾਂ।
ਪੜ੍ਹਦੀ ਸੀ?
ਹਾਂਜੀ, 10ਵੀਂ ਕਲਾਸ ਪੜ੍ਹਦੀ ਸੀ।
ਠੀਕ।
ਇਹ ਸਾਡੇ ਨਾਲ ਜੋ ਹੈ ਧੱਕਾ ਹੀ ਹੋਇਆ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਵੀਨ ਕੌਰ।
ਪ੍ਰਵੀਨ ਕੌਰ, ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਭੂਆ ਜੀ ਲੱਗਦੇ ਨੇ।
ਤੇ ਕਿਸ ਤਰ੍ਹਾਂ ਦੇਖਿਆ ਤੁਸੀਂ ਜੀ, ਕੀ ਹੋਇਆ?
ਸਾਨੂੰ ਸ਼ਾਮ 8 ਵਜੇ ਸਾਡੇ ਕੋਲ ਕਾਲ ਗਈ ਸੀ, ਅਸੀਂ ਰਾਜਸਥਾਨ ਤੋਂ ਆਏ ਸੀ ਤੇ ਕਾਲ ਕੀਤੀ ਗਈ ਸੀ ਕਿ ਸਾਡੀ ਬੇਟੀ ਨੇ ਫਾਂਸੀ ਲੈ ਲਈ ਤੇ ਕਿਸੇ ਨੇ ਫਾਂਸੀ ਲਟਕਾ ਕੇ ਮਾਰਿਆ ਸੀਗਾ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਸਾਨੂੰ ਪਤਾ ਸੀ, ਅਸੀਂ ਫਿਰ ਉੱਥੋਂ ਆ ਗਏ। ਸਵੇਰੇ 5 ਵਜੇ ਅਸੀਂ ਪਹੁੰਚੇ ਸੀ। ਉਸ ਟਾਈਮ ਸਾਡੇ ਕੁੜੀ ਤਾਂ ਅਸੀਂ ਵੇਖੀ ਨਹੀਂ ਸੀਗੀ ਤੇ ਉਹਨਾਂ ਕਈ ਉਹਨਾਂ ਦੀ ਮੰਗ ਹੈ ਕਿ ਵੀ ਇਹਨਾਂ ਨੂੰ ਫਾਂਸੀ ਲਗਾਈ ਗਈ ਹੈ, ਮਾਰਿਆ ਗਿਆ ਹੈਗਾ, ਉਹਨੇ ਆਪ ਜਾਣ ਬੁੱਝ ਕੇ ਨਹੀਂ ਮਰੀ।
ਪਰਿਵਾਰ ਦੇ ਜਿਹੜੇ ਹੈ ਪੈਰਾਂ ਥੱਲੋਂ ਜਿਹੜੀ ਜ਼ਮੀਨ ਜਾਂਦੀ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਅੱਜ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਬੱਚੀ ਨੂੰ ਜਿਹੜਾ ਲਿਆਂਦਾ ਗਿਆ ਤਾਂ ਕਿ ਪਰਿਵਾਰ
ਕਤਲ ਕੀਤਾ।
ਹਾਂ, ਕਤਲ ਕੀਤਾ ਹੋਇਆ।
ਹੁਣ ਮੰਗ ਹੈ ਇਨਸਾਫ ਮਿਲਣਾ ਚਾਹੀਦਾ।
ਖੜਾ, ਰੋ ਰੋ ਕੇ ਬੁਰਾ ਹਾਲ ਹੈ।
ਇਹਨਾਂ ਨੂੰ ਇਹ ਮੰਗ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬੱਚੀ ਦੀ ਜਿਹੜੀ ਹੈ ਘਰ ਦੇ ਵਿੱਚ ਲਾਸ਼ ਨੂੰ ਰੱਖਣਾ ਉਹ ਕਿੱਥੇ।
ਠੀਕ।
ਤੇ ਇਹ ਮਸਲਾ ਹੈਗਾ ਵੀ ਸਾਡੇ ਪਿੰਡ 'ਚ ਗੁਰਦੀਪ ਸਿੰਘ ਪੁੱਤਰ ਨੇਕ ਸਿੰਘ ਦਾ ਹੈਗਾ ਸੀ ਇਹ, ਲੇਕਿਨ ਤਕਰੀਬਨ ਟਾਈਮ ਹੈਗਾ ਸੀ 7 ਕੁ ਦਾ ਟਾਈਮ ਹੈਗਾ ਸੀ ਤੇ ਪਿੰਡ ਵਿੱਚ ਸਾਨੂੰ ਪਤਾ ਲੱਗਿਆ ਹੈ ਕਿ ਵੀ ਇਹਨਾਂ ਦੀ ਲੜਕੀ ਜਿਹੜੀ ਹੈਗੀ ਸੀ, ਉਸਨੇ ਫਾਂਸੀ ਲੈ ਲਈ ਸੀ ਗਲ 'ਚ ਪਾ ਕੇ, ਗਲ 'ਚ ਕੱਪੜਾ ਲਿਆ ਹੋਇਆ ਸੀ। ਤੇ ਉਸ ਤੋਂ ਬਾਅਦ ਜਿਵੇਂ ਕਿ ਪਿੰਡ 'ਚ ਸਾਰਿਆਂ ਨੂੰ ਪਤਾ ਲੱਗਾ ਤੇ ਅਸੀਂ ਸਾਡੇ ਉੱਥੇ ਪਹੁੰਚਣ ਤੇ ਅਸੀਂ ਵੇਖਿਆ ਤਾਂ ਉਹਦੀ ਜਿਹੜੀ ਬਿਲਕੁਲ ਮੌਤ ਹੋ ਚੁੱਕੀ ਸੀ।
ਹੂੰ। ਹੁਣ ਪਰਿਵਾਰ ਨੂੰ ਕੀ ਕੋਈ ਇਨਸਾਫ ਦੀ ਮੰਗ ਕਰਦਾ ਵਾ ਕੀ?
ਹਾਂਜੀ, ਪਰਿਵਾਰ ਨੂੰ ਜਿਹੜੇ ਹੈਗੇ ਸੀ ਉਹ ਅਸੀਂ ਜਿਹੜੇ ਇਹਨਾਂ ਦੇ ਬਿਆਨ ਬੂਨ ਹੈਗੇ ਸੀ ਉਹ ਅਸੀਂ ਲਿਖਾ ਦਿੱਤੇ ਨੇ ਤੇ ਜਿਹੜੀ ਅੱਗੇ ਇਹ ਪੁਲਿਸ ਤਫਤੀਸ਼ ਕਰ ਰਹੀ ਹੈ, ਕਾਰਵਾਈ ਕਰ
ਸ਼ੱਕ ਸੀਗਾ? ਕੀ ਪਰਿਵਾਰ ਨੂੰ ਸ਼ੱਕ ਸੀਗਾ? ਕੋਈ ਕਤਲ ਦਾ ਵੀ ਸ਼ੱਕ ਸੀਗਾ?
ਰਹੀ। ਇਹ ਤਾਂ ਪਰਿਵਾਰ ਨੂੰ ਪਤਾ ਹੈ, ਇਹ ਹੀ ਦੱਸ ਸਕਦੇ ਨੇ ਇਹਦੇ ਬਾਰੇ ਵੀ ਇਹਨਾਂ ਨੂੰ ਕੀ ਸ਼ੱਕ।
ਠੀਕ। ਇਨਸਾਫ ਮਿਲਣਾ ਚਾਹੀਦਾ।
ਹਾਂ, ਇਨਸਾਫ ਮਿਲਣਾ ਚਾਹੀਦਾ।
ਕੱਲ੍ਹ ਇੱਕ ਲੜਕੀ ਆਈ ਹੈ, ਕੀ ਮਾਮਲਾ ਤੇ ਕਿਸ ਤਰ੍ਹਾਂ?
ਕੱਲ ਸਾਡੇ ਕੋਲ ਰਾਤ ਇੱਕ ਡੈੱਡ ਬੋਡੀ ਆਈ ਹੈ, ਸੁਨੀਤਾ ਰਾਣੀ ਪੁੱਤਰੀ ਗੁਰਦੀਪ ਸਿੰਘ, ਪਿੰਡ Gatti Rajoke ਤੋਂ। ਤੇ ਅੱਜ ਅਸੀਂ ਉਹਦਾ ਪੋਸਟਮਾਰਟਮ ਵਾਸਤੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ, ਪਰ ਅਕੋਰਡਿੰਗ ਟੂ ਹਾਈ ਕੋਰਟ ਵੱਲੋਂ ਸਾਨੂੰ ਇਹ ਚਿੱਠੀ ਹੈਗੀ ਹੈ ਕਿ ਜੋ ਕੇਸ ਇਹੋ ਇੱਦਾਂ ਦੇ ਹੁੰਦੇ ਆ ਜਿਹਦੇ ਵਿੱਚ ਸੈਕਸ਼ੂਅਲ ਅਸੌਲਟ ਵੀ ਆਉਂਦਾ, ਮਰਡਰ ਦੇ ਕੇਸ ਵੀ ਹੈਗੇ ਆ ਜਾਂ ਹੈਂਗਿੰਗ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਸਟ੍ਰੈਂਗੂਲੇਸ਼ਨ ਹੈ ਕਿ ਹੈਂਗਿੰਗ ਹੈ, ਤਾਂ ਅਸੀਂ ਇਹੋ ਜਿਹੇ ਕੇਸ ਫਿਰ forensic expert opinion Faridkot Medical College refer ਕਰਦੇ ਹੈਗੇ। ਇਸ ਕਰਕੇ ਮੈਂ ਇਹ ਕੇਸ ਅੱਜ ਬੋਰਡ ਆਫ ਡਾਕਟਰ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਕੇਸ ਨੂੰ ਮੈਂ ਰੈਫਰ ਕੀਤਾ।
ਬ੍ਰੌਟ ਡੈਡ ਸੀ?
ਬ੍ਰੌਡ ਡੈਡ ਸੀ।
ਕੀ ਨਾਮ?
ਮੇਰਾ ਨਾਮ ਡਾਕਟਰ ਆਗਿਆਪਾਲ ਸਿੰਘ।